ਲਫ਼ਜ਼ਾਂ ਦੀ ਦੁਨੀਆ ਚੈਨਲ ਦੇਖ ਰਹੇ ਦਰਸ਼ਕਾਂ ਦਾ ਨਿੱਘਾ ਸਵਾਗਤ ਹੈ। ਮੈਂ ਜਸਵੀਰ ਸਿੰਘ, ਪੇਸ਼ ਹੈ ਇਸ ਹਫ਼ਤੇ ਦਾ career bulletin. Punjab Public Service Commission ਦੁਆਰਾ ਸਿਵਲ ਜੱਜ junior division cum judicial magistrate ਦੀਆਂ 75 ਅਸਾਮੀਆਂ ਦੀ ਭਰਤੀ ਲਈ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਅਤੇ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੁਆਰਾ ਸਾਂਝੇ ਤੌਰ ਤੇ ਆਯੋਜਿਤ ਕੀਤੀ ਜਾਣ ਵਾਲੀ Punjab Civil Service Judicial Branch ਪ੍ਰੀਖਿਆ 2019 ਲਈ ਯੋਗ ਉਮੀਦਵਾਰਾਂ ਤੋਂ ਆਨਲਾਈਨ ਬਿਨੈ ਪੱਤਰ ਫਾਰਮਾਂ ਦੀ ਮੰਗ ਕੀਤੀ ਜਾਂਦੀ ਹੈ। ਇਹ ਪ੍ਰੀਖਿਆਵਾਂ ਤਿੰਨ ਪੜਾਵਾਂ ਵਿੱਚ ਆਯੋਜਿਤ ਕੀਤੀਆਂ ਜਾਣਗੀਆਂ। ਨੰਬਰ 1 ਮੁੱਢਲੀ ਪ੍ਰੀਖਿਆ, ਨੰਬਰ 2 ਮੁੱਖ ਪ੍ਰੀਖਿਆ ਅਤੇ ਨੰਬਰ 3 ਮੌਲਿਕ ਪ੍ਰੀਖਿਆ। ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ। SP Mahavidyalaya Mukerian, district Hoshiarpur ਵੱਲੋਂ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਅਹੁਦਿਆਂ ਲਈ ਉਮੀਦਵਾਰਾਂ ਪਾਸੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਅਸਿਸਟੈਂਟ ਪ੍ਰੋਫੈਸਰਸ ਅਤੇ ਲੈਕਚਰਾਰਸ ਲਈ ਇੰਗਲਿਸ਼ ਵਿੱਚ 2, ਪੰਜਾਬੀ ਲਈ 3, ਹਿਸਟਰੀ ਲਈ 2, ਹਿੰਦੀ ਲਈ 1, ਫਿਜ਼ਿਕਸ ਲਈ 3, ਕੈਮਿਸਟਰੀ ਲਈ 5, ਬੋਟਨੀ ਲਈ 1, ਜ਼ੂਲੋਜੀ ਲਈ 1, ਕਾਮਰਸ ਲਈ 3, ਮੈਥਮੈਟਿਕਸ ਲਈ 3, ਕੰਪਿਊਟਰ ਸਾਇੰਸ ਲਈ 6 ਅਤੇ ਫਿਜ਼ੀਕਲ ਐਜੂਕੇਸ਼ਨ ਲਈ 2 ਅਸਾਮੀਆਂ ਵਾਸਤੇ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਵਧੇਰੇ ਜਾਣਕਾਰੀ ਲਈ ਨੋਟੀਫਿਕੇਸ਼ਨ ਸਕਰੀਨ ਉੱਤੋਂ ਵਾਚ ਸਕਦੇ ਹੋ। GTB national college Dakha, ਜ਼ਿਲ੍ਹਾ ਲੁਧਿਆਣਾ ਵੱਲੋਂ ਅਸਿਸਟੈਂਟ ਪ੍ਰੋਫੈਸਰਜ਼ ਲਈ ਉਮੀਦਵਾਰਾਂ ਪਾਸੋਂ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ, ਜਿਸ ਵਿੱਚ ਕੈਮਿਸਟਰੀ ਲਈ 1, ਫਿਜ਼ਿਕਸ ਲਈ 1, ਮੈਥਮੈਟਿਕਸ ਲਈ 1 ਅਤੇ ਮਾਸ ਕਮਿਊਨੀਕੇਸ਼ਨ ਲਈ 1 ਅਸਾਮੀ ਭਰੀ ਜਾ ਸਕਦੀ ਹੈ। ਨੋਟੀਫਿਕੇਸ਼ਨ ਸਕਰੀਨ ਉੱਤੇ ਦਿੱਤਾ ਗਿਆ ਹੈ। ONGC ਅਧੀਨ ਅਹੁਦਾ ਐਗਜ਼ੈਕਟਿਵ E1 level ਲਈ 907 ਅਸਾਮੀਆਂ ਭਰਨ ਲਈ ਵੈਬਸਾਈਟ ਸਕਰੀਨ ਉੱਤੋਂ ਨੋਟ ਕਰ ਸਕਦੇ ਹੋ। IIT Kharagpur ਅਧੀਨ ਅਹੁਦਾ SRF, JRF, RA ਅਤੇ ਹੋਰ ਲਈ 5 ਅਸਾਮੀਆਂ ਭਰਨ ਦੀ ਆਖਰੀ ਮਿਤੀ 16 ਅਪ੍ਰੈਲ 2019 ਹੈ। ਵੈਬਸਾਈਟ ਸਕਰੀਨ ਉੱਤੇ ਦਿੱਤੀ ਗਈ ਹੈ। ਹਰਿਆਣਾ ਸਟਾਫ ਸਿਲੈਕਸ਼ਨ ਕਮਿਸ਼ਨ ਅਧੀਨ ਗਰੁੱਪ ਡੀ ਦੇ ਵੱਖ-ਵੱਖ ਅਹੁਦਿਆਂ ਲਈ 249 ਅਸਾਮੀਆਂ ਭਰਨ ਦੀ ਆਖਰੀ ਤਰੀਕ 22 ਅਪ੍ਰੈਲ 2019 ਹੈ। ਵੈਬਸਾਈਟ ਸਕਰੀਨ ਉੱਤੋਂ ਵਾਚ ਸਕਦੇ ਹੋ।
UPPCL ਅਧੀਨ ਅਹੁਦਾ ਟੈਕਨੀਸ਼ੀਅਨ ਲਾਈਨ ਵਿੱਚ 4102 ਅਸਾਮੀਆਂ ਭਰਨ ਦੀ ਆਖਰੀ ਮਿਤੀ 30 ਅਪ੍ਰੈਲ 2019 ਹੈ। ਵੈਬਸਾਈਟ ਸਕਰੀਨ ਤੇ ਦਿੱਤੇ ਗਏ ਨੋਟੀਫਿਕੇਸ਼ਨ ਤੋਂ ਵੇਖ ਸਕਦੇ ਹੋ। Indo Tibetan Border Police Force ਅਧੀਨ ਅਹੁਦਾ ਮੈਡੀਕਲ ਅਫਸਰ ਵਿੱਚ 496 ਅਸਾਮੀਆਂ ਭਰਨ ਦੀ ਆਖਰੀ ਮਿਤੀ 1 ਮਈ 2019 ਹੈ। ਵੈਬਸਾਈਟ ਸਕਰੀਨ ਉੱਤੇ ਦਿੱਤੇ ਗਏ ਨੋਟੀਫਿਕੇਸ਼ਨ ਤੋਂ ਨੋਟ ਕਰ ਸਕਦੇ ਹੋ। KMV Collegiate Senior Secondary School Jalandhar ਵਿਖੇ ਵਾਲੀਬਾਲ, ਖੋ ਖੋ, ਸਾਫਟਬਾਲ, ਹੈਂਡਬਾਲ ਅਤੇ ਐਥਲੈਟਿਕਸ ਦੇ ਸਪੋਰਟਸ ਟ੍ਰਾਇਲ 16 ਅਪ੍ਰੈਲ 2019 ਨੂੰ ਸਵੇਰੇ 9 ਵਜੇ ਹੋ ਰਹੇ ਹਨ। ਚਾਹਵਾਨ ਖਿਡਾਰੀ ਆਪਣੇ ਅਸਲ ਦਸਤਾਵੇਜ਼ ਅਤੇ 4 ਪਾਸਪੋਰਟ ਸਾਈਜ਼ ਫੋਟੋਗ੍ਰਾਫਸ ਅਤੇ ਆਧਾਰ ਕਾਰਡ ਲੈ ਕੇ ਕੰਨਿਆ ਮਹਾਂਵਿਦਿਆਲਿਆ ਜਲੰਧਰ ਵਿਖੇ ਰਿਪੋਰਟ ਕਰ ਸਕਦੇ ਹਨ। ਯਾਦ ਰਹੇ ਕਿ ਪਲੱਸ 1 ਅਤੇ ਪਲੱਸ 2 ਅਧੀਨ ਏਜ 19 ਸਾਲ ਤੋਂ ਵੱਧ ਨਾ ਹੋਵੇ। ਨੋਟੀਫਿਕੇਸ਼ਨ ਸਕਰੀਨ ਉੱਤੋਂ ਦੇਖ ਸਕਦੇ ਹੋ। ਪੰਜਾਬ ਯੂਨੀਵਰਸਿਟੀ ਪਟਿਆਲਾ ਵੱਲੋਂ IAS and Allied Services Training Centre ਵੱਲੋਂ ਦਾਖਲਾ ਨੋਟਿਸ ਦਿੱਤਾ ਗਿਆ ਹੈ। ਵਿਭਾਗ ਵਿਖੇ IAS PCS pre regular course ਦੀਆਂ ਕੋਚਿੰਗ ਕਲਾਸਾਂ ਲਈ ਸਾਦੇ ਪੇਪਰ ਤੇ ਅਰਜ਼ੀਆਂ ਅਤੇ ਸਰਟੀਫਿਕੇਟ ਦੀਆਂ ਕਾਪੀਆਂ ਸਮੇਤ ਮਿਤੀ 26 ਅਪ੍ਰੈਲ 2019 ਤੱਕ ਵਿਭਾਗ ਵਿਖੇ ਜਮ੍ਹਾਂ ਕਰਵਾਈਆਂ ਜਾਣ। IAS PCS pre regular course ਲਈ ਇੰਟਰਵਿਊ ਮਿਤੀ 30 ਅਪ੍ਰੈਲ 2019 ਨੂੰ ਸਵੇਰੇ 10:30 ਵਜੇ IAS training centre ਵਿਖੇ ਹੋਵੇਗੀ। ਵਧੇਰੇ ਜਾਣਕਾਰੀ ਲਈ ਵੈਬਸਾਈਟ www.punjabiuniversity.ac.in login ਕਰ ਸਕਦੇ ਹੋ। All India Institute of Medical Sciences, Ansari Nagar, ਨਵੀਂ ਦਿੱਲੀ ਵੱਲੋਂ ਪ੍ਰੀਖਿਆ ਸੈਕਸ਼ਨ ਅਧੀਨ AIIMS ਨਵੀਂ ਦਿੱਲੀ ਵਿਖੇ ਜੁਲਾਈ 2019 ਸੈਸ਼ਨ ਲਈ ਸੀਨੀਅਰ ਰੈਜ਼ੀਡੈਂਟ, ਸੀਨੀਅਰ ਡੈਮਨਸਟ੍ਰੇਟਰਸ ਦੀ ਅਸਾਮੀ ਦੀ ਭਰਤੀ ਲਈ ਪ੍ਰਤੀਯੋਗੀ ਪ੍ਰੀਖਿਆ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਕਰਨ ਦੀ ਮਿਤੀ 16 ਅਪ੍ਰੈਲ 2019 ਤੋਂ 7 ਮਈ 2019 ਤੱਕ ਰੱਖੀ ਗਈ ਹੈ। ਇਹ ਪ੍ਰੀਖਿਆ 9 ਜੂਨ 2019 ਨੂੰ ਸਵੇਰੇ 10 ਵਜੇ ਤੋਂ 11:30 ਵਜੇ ਤੱਕ ਭਾਰਤ ਦੇ ਚਾਰ ਮੈਟਰੋ ਸ਼ਹਿਰਾਂ ਦਿੱਲੀ, NCR, Mumbai, Kolkata ਅਤੇ ਚੇਨਈ ਵਿਖੇ ਹੋਵੇਗੀ। ਨੋਟੀਫਿਕੇਸ਼ਨ ਸਕਰੀਨ ਉੱਤੋਂ ਵਾਚ ਸਕਦੇ ਹੋ।
Bhai Vir Singh Gurmat college, chief Khalsa Diwan, central Khalsa Yatimkhana, Putli Ghar, Amritsar ਵਿਖੇ 3 ਸਾਲਾਂ ਗੁਰਮਤਿ ਮਿਸ਼ਨਰੀ ਕੋਰਸ ਵਿੱਚ ਦਾਖਲਾ ਲੈਣ ਦੇ ਚਾਹਵਾਨ ਗੁਰਸਿੱਖ, ਜੋ ਪਲੱਸ 2 ਪਾਸ ਹੋਣ ਅਤੇ ਉਮਰ 22 ਸਾਲ ਤੋਂ ਵੱਧ ਨਾ ਹੋਵੇ, ਦਫ਼ਤਰ ਤੋਂ ਪ੍ਰੋਸਪੈਕਟਸ ਪ੍ਰਾਪਤ ਕਰਕੇ 2 ਮਈ 2019 ਤੱਕ ਆਪਣੇ ਬਿਨੈ ਪੱਤਰ ਭੇਜ ਸਕਦੇ ਹਨ। ਇੱਥੇ ਨੋਟ ਕਰਨ ਯੋਗ ਹੈ ਕਿ ਪੜ੍ਹਾਈ, ਰਿਹਾਇਸ਼ ਅਤੇ ਲੰਗਰ ਬਿਲਕੁਲ ਮੁਫਤ ਹੋਵੇਗਾ। ਦਾਖਲੇ ਸੰਬੰਧੀ ਲਿਖਤੀ ਪ੍ਰੀਖਿਆ ਅਤੇ ਇੰਟਰਵਿਊ 13 ਮਈ 2019 ਨੂੰ ਸਵੇਰੇ 9 ਵਜੇ ਹੋਵੇਗੀ। ਇਹ ਨੋਟੀਫਿਕੇਸ਼ਨ ਕੇਵਲ ਲੜਕਿਆਂ ਵਾਸਤੇ ਹੈ। ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਵੱਲੋਂ ਹੁਨਰ ਵਿਕਾਸ ਪ੍ਰੋਗਰਾਮ ਅਧੀਨ 200 ਘੰਟੇ ਦਾ ਗਾਰਡਨਰ ਸਿਖਲਾਈ ਕੋਰਸ ਮਿਤੀ 23 ਅਪ੍ਰੈਲ 2019 ਤੋਂ 28 ਮਈ 2019 ਤੱਕ ਲਗਾਇਆ ਜਾ ਰਿਹਾ ਹੈ। ਇਸ ਕੋਰਸ ਦੀ ਭਾਰਤ ਸਰਕਾਰ ਵੱਲੋਂ ਮਾਨਤਾ ਹੋਵੇਗੀ। ਇਸ ਕੋਰਸ ਵਿੱਚ ਕੋਈ ਵੀ ਉਮੀਦਵਾਰ ਜੋ ਕਿ 10ਵੀਂ ਪਾਸ ਹੋਵੇ ਅਤੇ ਉਮਰ 18 ਤੋਂ 50 ਸਾਲ ਹੋਵੇ, ਦਾਖਲਾ ਲੈ ਸਕਦਾ ਹੈ। ਇਸ ਕੋਰਸ ਵਿੱਚ ਅਪਲਾਈ ਕਰਨ ਦੀ ਆਖਰੀ ਮਿਤੀ 20 ਅਪ੍ਰੈਲ 2019 ਹੈ ਅਤੇ ਇਸ ਕੋਰਸ ਵਿੱਚ ਚੋਣ ਹੋਣ ਸੰਬੰਧੀ ਸੂਚਨਾ 21 ਅਪ੍ਰੈਲ 2019 ਨੂੰ ਮੋਬਾਈਲ ਫੋਨ 'ਤੇ ਦਿੱਤੀ ਜਾਵੇਗੀ। ਇਸ ਕੋਰਸ ਦੀ ਕੋਈ ਫੀਸ ਨਹੀਂ ਹੈ ਅਤੇ ਯੂਨੀਵਰਸਿਟੀ ਵੱਲੋਂ ਰਹਿਣ ਅਤੇ ਖਾਣੇ ਦਾ ਪ੍ਰਬੰਧ ਬਿਲਕੁਲ ਮੁਫਤ ਹੋਵੇਗਾ। ਫਾਰਮ ਪ੍ਰਾਪਤ ਕਰਨ ਅਤੇ ਜਮ੍ਹਾਂ ਕਰਾਉਣ ਦਾ ਪਤਾ: ਮੁਖੀ, ਫਲ ਵਿਗਿਆਨ ਵਿਭਾਗ, PAU Ludhiana. Form university ਦੀ ਵੈਬਸਾਈਟ www.pau.edu ਤੋਂ ਵੀ ਡਾਊਨਲੋਡ ਕੀਤੇ ਜਾ ਸਕਦੇ ਹਨ। Society for Promotion of Quality Education for Poor and Meritorious Students of Punjab ਵੱਲੋਂ ਦਾਖਲਾ ਨੋਟੀਫਿਕੇਸ਼ਨ ਦਿੱਤਾ ਗਿਆ ਹੈ। ਮੈਡੀਕਲ, ਨਾਨ ਮੈਡੀਕਲ ਅਤੇ ਕਾਮਰਸ ਸਟਰੀਮਜ਼ ਵਿੱਚ ਅੰਮ੍ਰਿਤਸਰ, ਬਠਿੰਡਾ, ਪਿੰਡ ਹਕੂਮਤ ਸਿੰਘ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਗੁਰਦਾਸਪੁਰ, ਜਲੰਧਰ, ਲੁਧਿਆਣਾ, ਮੋਹਾਲੀ, ਪਟਿਆਲਾ, ਪਿੰਡ ਘਾਂਬਦਾ, ਜ਼ਿਲ੍ਹਾ ਸੰਗਰੂਰ ਅਤੇ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਥਿਤ 10 ਮੈਰੀਟੋਰੀਅਸ ਸਕੂਲਾਂ ਵਿੱਚ ਪਲੱਸ 1 ਕਲਾਸਾਂ ਲਈ ਦਾਖਲੇ ਵਾਸਤੇ ਆਨਲਾਈਨ ਰਜਿਸਟ੍ਰੇਸ਼ਨ ਮਿਤੀ 6 ਅਪ੍ਰੈਲ 2019 ਤੋਂ ਸ਼ੁਰੂ ਹੋ ਚੁੱਕੀ ਹੈ। ਸਰਕਾਰੀ ਸਕੂਲਾਂ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਨੂੰ, ਜਿਹੜੇ ਅਕਾਦਮਿਕ ਸਾਲ 2018-19 ਵਿੱਚ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਆਯੋਜਿਤ 10ਵੀਂ ਕਲਾਸ ਦੀ ਪ੍ਰੀਖਿਆ ਵਿੱਚ ਘੱਟੋ ਘੱਟ 70% ਜਨਰਲ ਕੈਟਾਗਰੀ ਅਤੇ 65% SC ਅਤੇ ST ਅੰਕਾਂ ਲਈ ਆਸਵੰਦ ਹਨ, ਬਿਨੈ ਕਰਨ ਲਈ ਯੋਗ ਹਨ। ਰਜਿਸਟ੍ਰੇਸ਼ਨ ਫੀਸ 200 ਰੁਪਏ ਹੋਵੇਗੀ, ਜੋ ਕਿ ਨਾ ਮੋੜਨਯੋਗ ਹੈ। ਦਾਖਲੇ ਲਈ ਅਪਲਾਈ ਕਰਨ ਦੀ ਆਖਰੀ ਮਿਤੀ 16 ਅਪ੍ਰੈਲ 2019 ਹੈ। ਲਿਖਤੀ ਪ੍ਰੀਖਿਆ ਮਿਤੀ 21 ਅਪ੍ਰੈਲ 2019 ਨੂੰ ਹੋਵੇਗੀ। ਨਤੀਜਾ 1 ਮਈ 2019 ਨੂੰ ਘੋਸ਼ਿਤ ਅਤੇ ਪ੍ਰਕਾਸ਼ਿਤ ਕੀਤਾ ਜਾਵੇਗਾ। ਬਿਨੈ ਪੱਤਰ ਲਈ ਵਿਸਥਾਰਤ ਪ੍ਰਕਿਰਿਆ ਵਾਸਤੇ ਵੈਬਸਾਈਟ www.ssapunjab.org ਤੇ ਵੇਖ ਸਕਦੇ ਹੋ। ਇਸ ਤੋਂ ਇਲਾਵਾ ਕੁਝ ਹੋਰ ਦਾਖਲਾ ਅਤੇ ਰੁਜ਼ਗਾਰ ਨੋਟੀਫਿਕੇਸ਼ਨ ਸਕਰੀਨ ਉੱਤੇ ਦਿੱਤੇ ਜਾ ਰਹੇ ਹਨ। ਇਹ ਸੀ ਇਸ ਹਫ਼ਤੇ ਦਾ ਕਰੀਅਰ ਰੁਜ਼ਗਾਰ ਬੁਲੇਟਿਨ। ਅਗਲੇ ਹਫ਼ਤੇ ਨਵਾਂ ਰੁਜ਼ਗਾਰ ਬੁਲੇਟਿਨ ਲੈ ਕੇ ਹਾਜ਼ਰ ਹੋਵਾਂਗਾ। ਇਸ ਰੁਜ਼ਗਾਰ ਬੁਲੇਟਿਨ ਨੂੰ ਆਪਣੇ ਜਾਣਕਾਰਾਂ ਨਾਲ ਸਾਂਝਾ ਜ਼ਰੂਰ ਕਰੋ। ਧੰਨਵਾਦ।